ਕੀ ਤੁਸੀਂ ਬੈਂਕਰ ਬਣਨਾ ਚਾਹੁੰਦੇ ਹੋ?
वो बहुत ही humble, grounded and sweetest person है।
Here at IPB, we all are family.
ਕਹਿੰਦੇ ਸਰਦਾਰ ਹਰ ਥਾਂ ਤੇ ਛਾਏ ਹੁੰਦੇ ਆ ਤੇ IPB ਦੇ ਵਿੱਚ ਇੱਕ ਸਰਦਾਰ ਇਦਾਂ ਦੇ ਵੀ ਹੈ ਜਿਹੜੇ ਕਾਫੀ ਛਾਏ ਹੋਏ ਆ, Gursimran Singh Oberoi, founder and director of IPB.
Actually, he's very genuine and pious soul.
2021 'ਚ ਇੱਕ ਟੀਚਾ ਬਣਾਇਆ ਕਿ ਅਸੀਂ 1 ਲੱਖ ਬੈਂਕਰ ਬਣਾਉਣੇ ਨੇ 2030 ਤੱਕ।
ਚਾਚੂ ਦੀ ਬਹੁਤ ਜੋਲੀ ਨੇਚਰ ਹੈ ਤੇ ਉਹ ਟਾਈਮ ਟੂ ਟਾਈਮ ਰੀਅਸ਼ੋਰ ਕਰਦੇ ਹੈ ਕਿ ਲਾਈਫ ਵਿੱਚ ਟੈਨਸ਼ਨ ਨਹੀਂ ਲੈਣੀ।
ਪਾਪਾ ਹਮੇਸ਼ਾ ਸਕੂਲ ਐਕਟੀਵਿਟੀਜ਼ ਪਾਰਟਿਸਿਪੇਟ ਕਰਨ ਲਈ ਇਨਕਰੇਜ ਕਰਦੇ ਹੈ।
ਪਾਪਾ ਦੀ ਬੈਸਟ ਕੁਆਲਿਟੀ ਇਹੀ ਹੈ ਕਿ ਉਹ ਹਰ ਇੱਕ ਸਿਚੁਏਸ਼ਨ ਨੂੰ 360 ਡਿਗਰੀ ਸੋਚ ਸਕਦੇ ਹੈ, ਜੋ ਹੋਰ ਕੋਈ ਨਹੀਂ ਸੋਚ।
I love my ਚਾਚੂ।
ਪਰਿਵਾਰ ਦੇ ਨਾਲ ਹਰ ਖੁਸ਼ੀ ਦੁੱਗਣੀ ਹੋ ਜਾਂਦੀ ਹੈ।
ਹਰ ਜਨਮ 'ਚ ਮੈਨੂੰ ਇਹੀ ਭਰਾ ਮਿਲੇ, he is the best.
Gursimran is my husband. He's very loving, caring and down to earth.
Gursimran is my brother-in-law. He's very hardworking, intelligent and a good Sikh person.
As a husband Gursimran ਬਹੁਤ ਜ਼ਿਆਦਾ ਸਪੋਰਟਿਵ ਹੈ, ਬਹੁਤ ਜ਼ਿਆਦਾ ਇਨਕਰੇਜਿੰਗ ਹੈ। ਕਦੀ ਵੀ ਲਾਈਫ ਦੇ ਵਿੱਚ ਮੈਂ ਆਪਣੇ ਕਰੀਅਰ ਨੂੰ ਲੈ ਕੇ ਜਦੋਂ ਵੀ ਟੈਨਸ਼ਨ ਚ ਆ ਜਾਂਦੀ ਹਾਂ ਤਾਂ ਮੈਨੂੰ ਬਹੁਤ ਸਪੋਰਟ ਕਰਦੇ ਆ। ਇੱਕੋ ਚੀਜ਼ ਨੂੰ ਕਹਿੰਦੇ ਆ ਕਿ ਰੱਬ ਵੱਲ ਧਿਆਨ ਦੇ, ਆਪੇ ਸਭ ਕੁਝ ਠੀਕ ਹੋ ਜਾਊਗਾ। As a father he is very cool. ਮੈਂ ਬਹੁਤ ਸਟ੍ਰਿਕਟ ਮਦਰ ਹਾਂ, ਬਟ ਬੱਚੇ ਬਹੁਤ ਜ਼ਿਆਦਾ ਫਾਦਰ ਵੱਲ ਇਨਕਲਾਈਨਡ ਹੈ, ਕਿਉਂਕਿ ਹਮੇਸ਼ਾ ਬੱਚੇ ਕਹਿੰਦੇ, "ਮੰਮਾ, ਤੁਸੀਂ ਤਾਂ ਬਹੁਤ ਸਟ੍ਰਿਕਟ ਹੋ, ਬਟ ਪਾਪਾ ਬਹੁਤ ਕੂਲ ਹੈ।"
ਗੁਰਸਿਮਰਨ ਮੇਰਾ ਬ੍ਰਦਰ ਹੈ। ਇਹਦੀ ਨੇਚਰ ਬਹੁਤ ਹੀ ਕੇਅਰਿੰਗ ਹੈਗੀ ਹੈ ਔਰ ਗੋਡ ਫੀਅਰਿੰਗ ਹੈਗਾ, ਬਹੁਤ ਸਪਿਰਚੁਅਲ ਹੈਗਾ ਔਰ ਆਪਣੇ ਬਿਜ਼ਨਸ ਨੂੰ ਔਰ ਆਪਣੀ ਫੈਮਿਲੀ ਨੂੰ ਬਹੁਤ ਵਧੀਆ ਤਰੀਕੇ ਨਾਲ ਮੈਨੇਜ ਕਰਦਾ ਹੈਗਾ।
ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਹਾਂ ਤੁਹਾਡੀ ਹੋਸਟ ਤੇ ਦੋਸਤ punam singh ਤੇ ਤੁਸੀਂ ਦੇਖ ਰਹੇ ਹੋ chardikla time tv. ਅੱਜ ਦੇ ਟਾਈਮ ਦੇ ਵਿੱਚ ਬੈਂਕਰ ਬਣਨਾ ਬਹੁਤ ਮੁਸ਼ਕਿਲ ਕੰਮ ਹੈ।
ਪਹਿਲਾਂ ਤਾਂ ਬੱਚਿਆਂ ਨੂੰ ਬਹੁਤ ਮੁਸ਼ਕਿਲ ਸਟੱਡੀਜ਼ ਦਾ ਸਾਹਮਣਾ ਕਰਨਾ ਪੈਂਦਾ, ਉਸ ਤੋਂ ਬਾਅਦ ਐਗਜ਼ਾਮਸ ਕਲੀਅਰ ਕਰਨੇ ਪੈਂਦੇ ਨੇ, ਫਿਰ ਇੰਟਰਵਿਊਜ਼। ਹਾਲੇ ਵੀ ਮੁਸ਼ਕਿਲਾਂ ਖਤਮ ਨਹੀਂ ਹੁੰਦੀਆਂ। ਇਸ ਤੋਂ ਇਲਾਵਾ ਬੱਚਿਆਂ ਨੂੰ ਕਾਫੀ ਚੈਲੰਜਸ ਦਾ ਸਾਹਮਣਾ ਕਰਨਾ ਪੈਂਦਾ। ਕੁਝ ਇੰਟੈਲੀਜੈਂਟ ਬੱਚੇ ਜਿਹੜੇ ਕਿ ਬੜੇ ਆਰਾਮ ਨਾਲ ਅੱਗੇ ਵੱਧ ਜਾਂਦੇ ਨੇ, ਲੇਕਿਨ ਕੁਝ ਰਹਿ ਜਾਂਦੇ ਨੇ। ਇਹਨਾਂ ਮੁਸ਼ਕਿਲਾਂ ਨੂੰ ਖਤਮ ਕਰਨ ਲਈ, ਇਹਨਾਂ ਚੈਲੰਜਸ ਨੂੰ ਪਾਰ ਕਰਨ ਲਈ ਸਾਡੇ ਨਾਲ ਇੱਕ ਉਹ ਸ਼ਖਸੀਅਤ ਜੁੜੀ ਹੈ, ਅ ਟਰੂ ਲੀਜੈਂਡ, ਜਿਹੜੇ ਕਿ ਬੱਚਿਆਂ ਦਾ ਇਹ ਜਿਹੜਾ ਸਫ਼ਰ ਹੈ ਸੌਖਾ ਬਣਾ ਦਿੰਦੇ ਨੇ ਔਰ ਉਹ ਚੈਲੰਜਸ ਨੂੰ ਕ੍ਰਾਸ ਕਰਕੇ ਅੱਗੇ ਵਧਦੇ ਨੇ। ਅਸੀਂ ਸਵਾਗਤ ਕਰਦੇ ਹਾਂ ਗੁਰਸਿਮਰਨ ਸਿੰਘ ਓਬਰਾਏ ਜੀ ਦਾ। ਸਤਿ ਸ਼੍ਰੀ ਅਕਾਲ ਸਰ, ਕੀ ਹਾਲ ਚਾਲ ਸਰ ਤੁਹਾਡਾ?
ਸਤਿ ਸ਼੍ਰੀ ਅਕਾਲ ਮੈਡਮ। ਠੀਕ ਹੈ ਜੀ, ਸਭ ਵਧੀਆ।
ਸਾਡੇ ਚੜ੍ਹਦੀ ਕਲਾ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ।
Thank you.
Sir, ਇਹ ਇੰਸਟੀਚਿਊਟ ਆਫ ਪ੍ਰੋਫੈਸ਼ਨਲ ਬੈਂਕਿੰਗ ਇਹ ਕੋਈ ਛੋਟਾ ਨਾਮ ਨਹੀਂ ਹੈ ਔਰ ਬੜਾ ਮੁਸ਼ਕਿਲ ਕੰਮ ਹੈ। ਤੁਸੀਂ ਇਹ ਜਰਨੀ ਕਦੋਂ ਸ਼ੁਰੂ ਕੀਤੀ?
ਮੈਡਮ, ਮੇਰਾ ਜਨਮ 1978 ਦਾ ਹੈ ਅਤੇ ਮੇਰੇ ਫਾਦਰ ਸਾਹਿਬ ਗੁਜ਼ਰ ਗਏ ਜਦੋਂ ਮੈਂ 7 ਸਾਲਾਂ ਦਾ ਸੀਗਾ। ਮੈਂ ਗੁਰੂ ਨਾਨਕ ਪਬਲਿਕ ਸਕੂਲ 'ਚ ਪੜ੍ਹਦਾ ਸੀ ਅਤੇ ਸਾਡੇ ਮਦਰ ਗੌਰਮੈਂਟ ਸਕੂਲ ਟੀਚਰ ਸੀ। ਅਤੇ ਮੈਂ 1994 ਦੇ ਵਿੱਚ 10ਵੀਂ ਕੀਤੀ, ਫਿਰ 12ਵੀਂ ਕੀਤੀ, ਫਿਰ 4 ਸਾਲ ਦਾ ਡਿਪਲੋਮਾ ਕੀਤਾ ਲੁਧਿਆਣੇ ਸੈਂਟਰਲ ਟੂਲ ਰੂਮ ਕਾਲਜ ਹੈਗਾ, ਜਿਹਦੇ 'ਚ 4 ਸਾਲ ਦਾ ਡਿਪਲੋਮਾ ਕਰਾਇਆ ਜਾਂਦਾ ਟੂਲ ਐਂਡ ਡਾਈ ਟੈਕਨੋਲੋਜੀ ਦੇ ਵਿੱਚ, ਜਿਹਦੇ 'ਚ ਸਾਨੂੰ ਪ੍ਰੈਕਟੀਕਲ ਟ੍ਰੇਨਿੰਗ ਦਿੱਤੀ ਜਾਂਦੀ ਹੈ ਹਫ਼ਤੇ 'ਚ 5 ਦਿਨ ਅਤੇ ਇੱਕ ਦਿਨ ਥਿਉਰੀ ਹੁੰਦੀ ਹੈ। ਅਤੇ ਜਦੋਂ ਮੈਂ ਕੋਰਸ ਕੰਪਲੀਟ ਕੀਤਾ 4 ਸਾਲ ਦਾ ਡਿਪਲੋਮਾ ਸੰਨ 2000 ਦੇ ਵਿੱਚ, ਉਸ ਤੋਂ ਬਾਅਦ ਫਿਰ ਮੈਨੂੰ ਜੋਬ ਮਿਲੀ ਮਾਈਕਰੋਟੈਕ ਇੰਟਰਨੈਸ਼ਨਲ ਦੇ ਵਿੱਚ, ਪਰਵਾਣੂ ਸੀ। ਫਿਰ ਉਹਨਾਂ ਨੇ ਮੇਰੀ ਟਰਾਂਸਫਰ ਦਿੱਲੀ ਕਰਤੀ। ਫਿਰ ਮੈਂ ਕੁਛ ਜੋਬਸ ਬੰਬੇ, ਪੂਨੇ ਵੀ ਜਾ ਕੇ ਕੀਤੀਆਂ। ਈਅਰ 2007 ਦੇ ਵਿੱਚ ਮੈਂ ਸੋਚਿਆ ਕਿ ਮੈਂ ਹੁਣ ਆਪਣਾ ਬਿਜ਼ਨਸ ਕਰਾਂਗਾ। ਉਹ ਇਸ ਕਰਕੇ ਦਿਮਾਗ ਦੇ ਵਿੱਚ ਆਇਆ ਕਿਉਂਕਿ ਸਾਡੀ ਜਿਹੜੀ ਪ੍ਰੈਕਟੀਕਲ ਟ੍ਰੇਨਿੰਗ ਸੀ 4 ਸਾਲ ਡਿਪਲੋਮੇ ਦੇ ਵਿੱਚ, ਮੈਂ ਦੇਖਿਆ ਕਿ ਬੀਟੈਕ, ਐਮਟੈਕ ਕਰਕੇ ਵੀ ਬੱਚੇ ਪ੍ਰੈਕਟੀਕਲੀ ਕੰਮ ਨਹੀਂ ਆਉਂਦਾ ਹੁੰਦਾ, ਅਤੇ ਅਸੀਂ ਸੋਚਿਆ ਕਿ ਕੁਝ ਪ੍ਰੈਕਟੀਕਲੀ ਬੱਚਿਆਂ ਨੂੰ ਸਿਖਾਈਏ ਵਿਚ ਲੀਡਸ ਟੂ ਇੰਪਲੋਇਮੈਂਟ। ਅਤੇ 2005 ਦੇ ਵਿੱਚ ਮੇਰਾ ਵਿਆਹ ਹੋਇਆ। 2007 ਦੇ ਵਿੱਚ ਮੈਂ ਲਾਸਟ ਜਿਹੜੀ ਜੋਬ ਛੱਡ ਕੇ ਸੋਚਿਆ ਆਪਣਾ ਕੁਝ ਸ਼ੁਰੂ ਕਰਾਂ, ਅਤੇ ਮੇਰੀ ਵਾਈਫ ਕਮਰਸ ਦੀ ਲੈਕਚਰਾਰ ਸੀ। ਉਹਨੇ ਕਿਹਾ ਕਿ ਬੱਚਿਆਂ ਨੂੰ ਬੈਲੈਂਸ ਸ਼ੀਟ ਪ੍ਰੈਕਟੀਕਲ ਬਣਾਉਣੀ ਨਹੀਂ ਆਉਂਦੀ, ਬੀਕੌਮ ਐਮਕੌਮ ਕਰ ਲੈਂਦੇ ਨੇ ਬਟ ਉਹਨਾਂ ਨੂੰ ਬੇਸਿਕ ਬੈਲੈਂਸ ਸ਼ੀਟ ਨਹੀਂ ਬਣਾਉਣੀ ਆਉਂਦੀ, ਐਂਟਰੀਜ਼ ਨਹੀਂ ਕਰਨੀਆਂ ਆਉਂਦੀਆਂ, ਡੈਬਿਟ ਕ੍ਰੈਡਿਟ ਦਾ ਹੀ ਨਹੀਂ ਪਤਾ ਲੱਗਦਾ। ਫਿਰ ਅਸੀਂ ਸੋਚਿਆ ਕਿ ਅਸੀਂ ਕੰਪਿਊਟਰਾਈਜ਼ਡ ਅਕਾਊਂਟਿੰਗ ਦਾ ਇੰਸਟੀਚਿਊਟ ਖੋਲ੍ਹੀਏ। ਅਸੀਂ 2007 ਦੇ ਵਿੱਚ ਇੰਸਟੀਚਿਊਟ ਖੋਲ੍ਹਿਆ, ਜਿੱਥੇ ਬੱਚਿਆਂ ਨੂੰ ਪ੍ਰੈਕਟੀਕਲ ਟ੍ਰੇਨਿੰਗ ਦਿੱਤੀ ਜਾਂਦੀ ਸੀ ਅਕਾਊਂਟਸ ਦੇ ਵਿੱਚ, ਅਕਾਊਂਟਸ ਕਿਵੇਂ ਮੇਨਟੇਨ ਕਰਨੇ ਆ ਇੰਡਸਟਰੀ ਦੇ ਵਿੱਚ ਜਾ ਕੇ। ਅਸੀਂ ਬੱਚਿਆਂ ਨੂੰ 1 ਸਾਲ ਦਾ ਕੋਰਸ ਕਰਵਾਉਂਦੇ ਸੀ, ਉਸ ਤੋਂ ਬਾਅਦ ਉਹਨਾਂ ਨੂੰ ਅਕਾਊਂਟੈਂਟ ਦੀ ਨੌਕਰੀ ਲਗਵਾਉਂਦੇ ਸੀ।
ਗ੍ਰੇਟ।
ਹੌਲੀ ਹੌਲੀ ਜਦੋਂ ਇਹ ਜਰਨੀ ਵੱਧਦੀ ਗਈ, 2014-15 ਦੇ ਵਿੱਚ ਮੈਨੂੰ ਇਹ ਸਮਝ ਆਈ ਕਿ ਬੈਂਕਿੰਗ ਦੇ ਵਿੱਚ ਵੀ ਬੜਾ ਸਕਿੱਲ ਗੈਪ ਹੈ। ਬੱਚੇ ਬੀਕੌਮ ਕਰ ਲੈਂਦੇ ਨੇ, ਐਮਕੌਮ ਕਰ ਲੈਂਦੇ ਨੇ, ਈਵਨ MBA finance ਕਰਕੇ ਵੀ ਉਹਨਾਂ ਨੂੰ ਬੈਂਕ ਦੇ ਵਿੱਚ ਜੋਬ ਨਹੀਂ ਮਿਲਦੀ, ਕਿਉਂਕਿ ਉਹਨਾਂ ਨੂੰ ਪ੍ਰੈਕਟੀਕਲੀ ਨੌਲੇਜ ਹੀ ਨਹੀਂ ਹੁੰਦੀ ਬੈਂਕ ਦੇ ਵਿੱਚ ਕੰਮ ਕੀ ਕਰਨਾ ਜਾ ਕੇ।
ਬਿਲਕੁਲ ਬਿਲਕੁਲ ਸਹੀ।
ਫਿਰ ਸਾਡੇ ਦਿਮਾਗ 'ਚ ਆਇਆ ਕਿ ਕੁਝ ਇੱਦਾਂ ਦਾ ਕੋਰਸ ਸ਼ੁਰੂ ਕਰਿਆ ਜਾਵੇ, ਕਿਉਂਕਿ ਇੱਕ ਬੈਂਕਿੰਗ ਇੱਕ ਰਿਸਪੈਕਟੇਬਲ ਕਰੀਅਰ ਹੈ। ਬੱਚਿਆਂ ਦੇ ਪੇਰੈਂਟਸ ਨੂੰ ਵੀ ਬੜਾ ਅੱਛਾ ਲੱਗਦਾ ਜਦੋਂ ਕਹਿੰਦੇ ਨੇ ਕਿ ਮੇਰਾ ਮੁੰਡਾ ਜਾਂ ਮੇਰੀ ਕੁੜੀ ਕੋਟਕ ਮਹਿੰਦਰਾ ਬੈਂਕ 'ਚ ਜੌਬ ਕਰ ਰਿਹਾ, ICICI bank 'ਚ ਕੰਮ ਕਰ ਰਿਹਾ, ਜਾਂ ਐਕਸਿਸ ਬੈਂਕ ਦੇ ਵਿੱਚ ਹੈ, ਜਾਂ HDFC bank ਦੇ ਵਿੱਚ ਹੈ। ਸੋ ਪ੍ਰੈਕਟੀਕਲੀ ਅਸੀਂ ਬੱਚਿਆਂ ਨੂੰ ਇਹ ਕੰਮ ਸਿਖਾ ਕੇ ਬੈਂਕਸ ਦੇ ਵਿੱਚ ਜੌਬ ਲਗਵਾਉਣ ਦਾ ਇਹ ਕੰਮ 2015 ਤੋਂ ਸ਼ੁਰੂ ਕੀਤਾ।
Very interesting sir. ਮਤਲਬ ਪਹਿਲਾਂ ਜਦੋਂ ਤੁਸੀਂ ਪੜ੍ਹਦੇ ਸੀ, ਉਸ ਵਕਤ ਹੀ ਤੁਸੀਂ ਸੋਚ ਲਿਆ ਸੀਗਾ ਕਿ ਤੁਸੀਂ ਇਸ ਲਾਈਨ ਵੱਲ ਆਣਾ ਹੈ, ਕਿ ਤੁਸੀਂ ਇਹ ਜੌਬ ਨੂੰ, ਤੁਹਾਡਾ ਕੋਈ ਡ੍ਰੀਮ ਸੀ ਕਿ ਨੈਚੁਰਲ ਹੁੰਦਾ ਗਿਆ, ਜਿਵੇਂ ਕਿ ਤੁਸੀਂ ਹੁਣੇ ਮੈਨੂੰ ਦੱਸਿਆ ਕਿ ਤੁਹਾਡੀ ਵਾਈਫ ਨੇ ਵੀ ਤੁਹਾਨੂੰ ਸੁਜੈਸਟ ਕੀਤਾ?
ਬੇਸਿਕਲੀ ਜਦੋਂ ਅਸੀਂ ਪੜ੍ਹਦੇ ਸੀਗੇ, ਉਦੋਂ ਕੋਈ ਦਿਮਾਗ ਨਹੀਂ ਸੀ ਵੀ ਬਿਜ਼ਨਸ ਕਰਾਂਗੇ। ਉਸ ਤੋਂ ਬਾਅਦ ਤਾਂ ਜੌਬ ਹੀ ਸ਼ੁਰੂ ਕੀਤੀ, 5-7 ਸਾਲ ਕੀਤੀ। ਸੋ 2005 ਚ ਮੇਰੀ ਮੈਰਿਜ ਹੋਈ, 2007 ਚ
ਮੈਮ ਨੇ ਜਦੋਂ ਤੁਹਾਨੂੰ ਕਿਹਾ ਤਾਂ ਉਸ ਤੋਂ ਬਾਅਦ ਤੁਹਾਡਾ ਇਹ ਚੀਜ਼
2007 ਚ ਮੈਨੂੰ ਇਹ ਲੱਗਿਆ ਕਿ ਮੈਨੂੰ ਕੁਝ ਆਪਣਾ ਬਿਜ਼ਨਸ ਦੇ ਵਿੱਚ ਕਰਨਾ ਚਾਹੀਦਾ ਹੈਗਾ।
ਕਰਨਾ ਚਾਹੀਦਾ। ਓਕੇ ਓਕੇ,
ਸੋ ਉਦੋਂ ਦਿਮਾਗ ਚੱਲ ਰਿਹਾ ਸੀਗਾ ਕਿ ਕੁਛ ਨਾ ਕੁਛ ਆਪਣਾ ਸ਼ੁਰੂ ਕੀਤਾ ਜਾਵੇ, ਤੇ ਫਿਰ ਮੇਰੀ ਵਾਈਫ ਨੇ ਸੁਜੈਸਟ ਕੀਤਾ ਵੀ ਕਾਮਰਸ ਦੇ ਬੱਚੇ ਜਿਹੜੇ ਉਹ ਪੜ੍ਹਾ ਰਹੇ ਨੇ, BCom MCom ਕਰਕੇ ਜਾ ਰਹੇ ਨੇ, ਉਹਨਾਂ ਦੀ ਜੌਬ ਨਹੀਂ ਲੱਗ ਪਾਉਂਦੀ ਕਿਉਂਕਿ ਉਹਨਾਂ ਨੂੰ ਪ੍ਰੈਕਟੀਕਲ ਨੌਲੇਜ ਨਹੀਂ ਹੁੰਦੀ ਅਕਾਊਂਟਸ ਦੀ।
ਬਿਲਕੁਲ ਬਿਲਕੁਲ।
ਫਿਰ ਉੱਥੋਂ ਹੀ ਮੈਨੂੰ ਇੱਕ ਆਈਡੀਆ ਮਿਲਿਆ ਤੇ ਅਸੀਂ ਅਕਾਊਂਟਸ ਦਾ ਇੰਸਟੀਚਿਊਟ ਸ਼ੁਰੂ ਕੀਤਾ।
ਸਰ, ਇਸ ਬੈਂਕਿੰਗ ਇੰਸਟੀਚਿਊਟ ਦੇ ਵਿੱਚ ਤੁਸੀਂ ਯੰਗ ਜਨਰੇਸ਼ਨ ਜਿਹੜੀ ਆਪਣੇ ਬੱਚੇ ਗ੍ਰੈਜੂਏਸ਼ਨ ਕਰਦੇ ਨੇ, ਉਹਨਾਂ ਬੱਚਿਆਂ ਨੂੰ ਵੀ ਮੌਕਾ ਦਿੰਦੇ ਹੋ ਕਿ ਉਹਨਾਂ ਬੱਚਿਆਂ ਨੂੰ ਵੀ ਜਿਹੜੇ ਕਿ ਆਲਰੇਡੀ ਬੈਂਕਸ ਦੇ ਵਿੱਚ ਸਰਵਿਸ ਕਰ ਰਹੇ ਨੇ ਤੇ ਉਹਨਾਂ ਨੂੰ ਇੰਪਰੂਵਮੈਂਟ ਦੀ ਲੋੜ ਹੈ?
ਮੈਡਮ, ਅਸੀਂ ਸਿਰਫ ਜਿਹੜੇ ਗ੍ਰੈਜੂਏਟਸ ਫਰੈਸ਼ਰਸ ਨੇ, ਉਹਨਾਂ ਨੂੰ ਟ੍ਰੇਨ ਕਰਕੇ ਅਸੀਂ ਬੈਂਕਸ ਦੀ ਇੰਟਰਵਿਊ ਤੇ ਐਗਜ਼ਾਮੀਨੇਸ਼ਨ ਦੀ ਪ੍ਰੈਪਰੇਸ਼ਨ ਕਰਾ ਕੇ ਉਹਨਾਂ ਨੂੰ ਬੈਂਕ 'ਚ ਜੌਬ ਲਗਵਾਉਂਦੇ ਹਾਂ।
ਓਕੇ ਸਰ, ਹੁਣ ਤੱਕ ਤੁਸੀਂ ਕਿੰਨੇ ਕੁ ਬੱਚਿਆਂ ਨੂੰ ਜੌਬ ਲਗਵਾ ਚੁੱਕੇ ਹੋ ਬੈਂਕਸ ਦੇ ਵਿੱਚ?
ਅਸੀਂ 7000 ਤੋਂ ਵੱਧ ਬੱਚਿਆਂ ਨੂੰ ਜੌਬ ਲਗਵਾ ਚੁੱਕੇ ਹਾਂ।
ਸਰ, ਕੁਝ ਬੈਂਕਸ ਦੇ ਨਾਮ ਦੱਸੋਗੇ ਕਿ ਵੀ ਜਿਵੇਂ ਕਿ ਕਿਹੜੇ ਕਿਹੜੇ ਬੈਂਕਸ ਦੇ ਵਿੱਚ ਤੁਹਾਡੇ ਬੱਚੇ ਇਸ ਵਕਤ ਜੌਬ ਕਰ ਰਹੇ ਨੇ?
ਸੋ ਜਦੋਂ ਅਸੀਂ ਸ਼ੁਰੂ ਕੀਤਾ 2015 ਦੇ ਵਿੱਚ ਇੰਸਟੀਚਿਊਟ, ਤਾਂ ਸਾਡਾ ਫਸਟ ਹਾਇਰਰ ਸੀਗਾ ਇੰਡਸਇੰਡ ਬੈਂਕ। ਉਸ ਤੋਂ ਬਾਅਦ ਕੋਟਕ ਮਹਿੰਦਰਾ ਬੈਂਕ ਨੇ ਕਾਫੀ ਬੱਚੇ ਲਿੱਤੇ, ICICI bank, HDFC bank, ਤੇ ਹੁਣ ਕੁਝ ਸਮਾਲ ਫਾਈਨੈਂਸ ਬੈਂਕਸ ਨੇ, ਜਿੱਦਾਂ ਉਤਕਰਸ਼ ਸਮਾਲ ਫਾਈਨੈਂਸ ਬੈਂਕ ਹੈ, AU small finance bank ਹੈ, ਜਨਾ ਸਮਾਲ ਫਾਈਨੈਂਸ ਬੈਂਕ ਹੈ, ਇਕੁਇਟਾਸ ਹੈ, ਇਹ ਸਾਰੇ ਹੀ ਬੈਂਕ ਸਾਡੇ ਤੋਂ ਬੱਚੇ ਲੈਂਦੇ ਹੈਗੇ ਨੇ।
ਮਤਲਬ ਉਹਨਾਂ ਬੈਂਕਸ ਦਾ ਤੁਹਾਡੇ ਨਾਲ ਡੀਲ ਹੋਏਗਾ ਨਾ, ਕਿਉਂਕਿ ਤੁਹਾਡੇ ਜਿਵੇਂ ਇੰਸਟੀਚਿਊਟ ਦੇ ਵਿੱਚ ਬੱਚੇ ਪੜ੍ਹ ਕੇ ਕਿੰਨੇ ਅੱਗੇ ਵੱਧ ਰਹੇ ਨੇ ਤੇ ਉਹਨਾਂ ਨੂੰ ਵੀ ਖੁਸ਼ੀ ਹੁੰਦੀ ਹੋਵੇਗੀ ਕਿ ਇਸ ਇੰਸਟੀਚਿਊਟ ਦੇ ਬੱਚਿਆਂ ਨੂੰ ਅਸੀਂ ਮੌਕਾ ਦੇਣਾ ਹੈ।
ਹਾਂਜੀ ਮੈਡਮ, ਜਿੱਦਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਗ੍ਰੈਜੂਏਸ਼ਨ ਜਾਂ ਪੋਸਟ ਗ੍ਰੈਜੂਏਸ਼ਨ, ਮਤਲਬ BCom, MCom ਜਾਂ MBA ਕਰਨ ਤੋਂ ਬਾਅਦ ਵੀ ਬੱਚਿਆਂ ਨੂੰ ਬੈਂਕ 'ਚ ਉਹ ਸਕਿੱਲ ਸੈੱਟ ਜੋ ਚਾਹੀਦਾ ਹੈਗਾ, ਉਹ ਨਹੀਂ ਹੁੰਦਾ। ਸੋ ਸਾਡੇ ਕੋਲੋਂ ਜਦੋਂ ਬੱਚਾ ਪੜ੍ਹ ਕੇ ਜਾਂਦਾ, ਬੈਂਕਸ are really happy ਕਿ ਉਹਨਾਂ ਨੂੰ ਇੱਕ ਟ੍ਰੇਨਡ ਸਕਿਲਡ ਮੈਨ ਪਾਵਰ ਮਿਲ ਰਹੀ ਹੈਗੀ ਹੈ ਤੇ ਜਿਨ੍ਹਾਂ ਨੂੰ ਪਹਿਲਾਂ ਹੀ ਬੈਂਕਿੰਗ ਦਾ ਸਾਰਾ ਕੰਮ ਆਉਂਦਾ ਹੈਗਾ।
ਬਿਲਕੁਲ ਸਹੀ। ਕਹਿੰਦੇ ਨੇ ਨਾ, ਜਦੋਂ ਸੋਨਾ ਬਣਦਾ, ਸੋਨਾ ਜਦੋਂ ਕਲੀਅਰ ਹੋ ਜਾਂਦਾ ਕਿ ਵੀ ਹਾਂ, ਇਹ ਸੋਨਾ ਬਣ ਚੁੱਕਾ, ਲੇਕਿਨ ਜਦੋਂ ਉਹ ਸੋਨੇ ਨੂੰ ਆਪਾਂ ਰੂਪ ਦਿੰਨੇ ਆ, ਉਹਨੂੰ ਕਾਫੀ ਨਿਖਾਰਨਾ ਪੈਂਦਾ, ਕਾਫੀ ਰਗੜਨਾ ਪੈਂਦਾ। ਆਫਟਰ that ਕੋਈ ਜੁਐਲਰੀ ਦਾ ਪਾਰਟ ਬਣਦਾ, ਨੈਕਲਸ ਬਣਦਾ, ਰਿੰਗ ਬਣਦੀ। ਇਸੇ ਤਰ੍ਹਾਂ ਕਿ ਤੁਸੀਂ ਬੱਚਿਆਂ ਨੂੰ ਪੜ੍ਹਾ ਕੇ ਆਪਣੇ ਤਰੀਕੇ ਨਾਲ ਉਹਨਾਂ ਨੂੰ ਅੱਛੀਆਂ ਜੌਬਸ ਦੇ ਵਿੱਚ ਲਗਾਉਂਦੇ ਹੋ।
ਬਿਲਕੁਲ,
ਬੜੇ ਕਰਮਾਂ ਵਾਲੇ ਨੇ ਉਹ ਬੱਚੇ ਜਿਹੜੇ ਕਿ ਇਸ ਇੰਸਟੀਚਿਊਟ ਦੇ ਵਿੱਚ ਪੜ੍ਹਦੇ ਨੇ। Sir.
Thank you madam.
Sir, ਟੀਚਾ ਕਿੱਡਾ ਕੁ ਹੈ ਤੁਹਾਡਾ? ਆਉਣ ਵਾਲੇ 5 ਸਾਲਾਂ ਦੇ ਵਿੱਚ ਤੁਸੀਂ ਕਿੰਨੇ ਕੁ ਬੱਚਿਆਂ ਨੂੰ ਜੌਬ ਪ੍ਰੋਵਾਈਡ ਕਰ ਪਾਓਗੇ?
ਮੈਡਮ, ਜਦੋਂ ਅਸੀਂ 2015 'ਚ ਇੰਸਟੀਚਿਊਟ ਸ਼ੁਰੂ ਕੀਤਾ ਨਾ, ਤਾਂ ਉਦੋਂ ਤਾਂ ਸੀਗਾ ਕਿ 2, 4, 5 ਹਜ਼ਾਰ ਬੱਚਿਆਂ ਨੂੰ ਟ੍ਰੇਨਿੰਗ ਕਰਵਾ ਕੇ ਅਸੀਂ ਨੌਕਰੀ ਲਗਵਾ ਦਾਂਗੇ। ਬਟ ਹੌਲੀ ਹੌਲੀ ਬੈਂਕਸ ਵਾਲਿਆਂ ਨੇ ਸਾਨੂੰ ਇਸ ਚੀਜ਼ 'ਤੇ ਬੜਾ ਉਤਸ਼ਾਹਿਤ ਕੀਤਾ ਕਿ ਤੁਸੀਂ ਹੋਰ ਵਧਾਓ ਕੰਮ, ਕਿਉਂਕਿ ਸਾਨੂੰ ਬੜਾ ਫਾਇਦਾ ਹੋ ਰਿਹਾ ਕਿ ਸਾਨੂੰ ਟ੍ਰੇਨਡ ਮੈਨ ਪਾਵਰ ਮਿਲ ਰਹੀ ਹੈਗੀ ਹੈ।
ਉਹਨਾਂ ਨੂੰ ਤਾਂ ਫ੍ਰੀ ਦੀਆਂ ਸਰਵਿਸਿਜ਼ ਮਿਲ ਰਹੀਆਂ, ਇੰਨੇ ਇੰਟੈਲੀਜੈਂਟ ਬੱਚੇ ਮਿਲ ਰਹੇ ਨੇ।
ਬਿਲਕੁਲ। ਅਤੇ ਫਿਰ ਅਸੀਂ 2021 'ਚ ਇੱਕ ਟੀਚਾ ਬਣਾਇਆ ਕਿ ਅਸੀਂ 1 ਲੱਖ ਬੈਂਕਰ ਬਣਾਉਣੇ ਨੇ 2030 ਤੱਕ।
Oh my God, big deal, that's great. ਔਰ ਸਰ, ਫਿਊਚਰ ਡ੍ਰੀਮ ਕੀ ਹੈ ਤੁਹਾਡਾ, ਵੀ ਕਿੱਥੋਂ ਤੱਕ ਸੋਚਿਆ ਇਸ ਇੰਸਟੀਚਿਊਟ ਨੂੰ ਤੁਸੀਂ?
ਅਸੀਂ ਮੈਡਮ ਹੁਣ ਜਿਹੜੇ ਬੱਚੇ ਨੂੰ ਟ੍ਰੇਨਡ ਕਰਦੇ ਹਾਂ, ਉਹ customer service officer job join ਕਰਦੇ ਨੇ as a customer service officer.
Okay
Basically ਉਹਨਾਂ ਦਾ ਕੰਮ ਹੁੰਦਾ ਟੈਲਰ ਦਾ, ਕੈਸ਼ੀਅਰ ਦਾ। ਕਸਟਮਰ ਆ ਗਿਆ ਬੈਂਕ ਦੇ ਅੰਦਰ, ਉਹਨੇ ਚੈੱਕ ਬੁੱਕ ਲੈਣੀ ਹੈ, ਉਹਨੇ ਡਿਮਾਂਡ ਡਰਾਫਟ ਬਣਾਉਣਾ, ਉਹਨੇ ਪਾਸਬੁੱਕ ਅਪਡੇਟ ਕਰਾਉਣੀ ਹੈ, ਉਹ ਕੰਮ ਕਰਦੇ ਨੇ।
ਓਕੇ
ਹੁਣ ਸਾਨੂੰ ਬੈਂਕ ਕਹਿੰਦਾ ਕਿ ਤੁਸੀਂ ਬਹੁਤ ਵਧੀਆ ਬੱਚੇ ਦੇ ਰਹੇ ਹੋ ਜਿਹੜੇ ਕਿ ਬੇਸਿਕ ਲੈਵਲ ਦੀ ਉਹਨਾਂ ਨੂੰ ਐਕਸਪਰਟੀਜ਼ ਹੈਗੀ ਹੈ, ਬਟ ਸਾਨੂੰ ਹੁਣ ਜੂਨੀਅਰ ਜਾਂ ਮਿਡਲ ਮੈਨੇਜਮੈਂਟ ਦੇ ਲੋਕ ਦਿਓ।
ਓਕੇ
ਅਤੇ ਅਸੀਂ ਹੁਣ ਨਵਾਂ ਹੀ ਪ੍ਰੋਬੇਸ਼ਨਰੀ ਆਫਿਸਰ ਅਕੈਡਮੀ ਸੈਟਅਪ ਕਰ ਰਹੇ ਹਾਂ ਬੱਦੀ ਦੇ ਵਿੱਚ, ਜਿੱਥੇ ਕਿ ਬੱਚੇ ਟ੍ਰੇਨਿੰਗ ਲੈ ਕੇ ਡਾਇਰੈਕਟ ਅਸਿਸਟੈਂਟ ਮੈਨੇਜਰ ਜੁਆਇਨ ਕਰਨਗੇ ਅਤੇ ਅਗਲੇ ਜਦੋਂ ਜੁਆਇਨ ਕਰਨਗੇ bank, within 3 years they will become branch manager.
okay ਓ ਗ੍ਰੇਟ. Sir, ਮੈਂ ਜਦੋਂ ਦੀ ਤੁਹਾਨੂੰ ਮਿਲੀ ਹਾਂ, ਖਾਸ ਕਰਕੇ ਆਪਾਂ ਗੱਲਾਂ ਬਾਤਾਂ ਕਰ ਰਹੇ ਹਾਂ, ਇੱਕ ਬੜੀ ਪਿਆਰੀ ਜਿਹੀ ਸਮਾਈਲ ਹੈ ਤੁਹਾਡੇ ਚਿਹਰੇ ਤੇ। ਬਹੁਤ ਵਾਹਿਗੁਰੂ ਜੀ ਇਸ ਸਮਾਈਲ ਨੂੰ ਹਮੇਸ਼ਾ ਬਰਕਰਾਰ ਰੱਖੇ। ਪਰ ਜਿੰਨਾ ਮੁਸ਼ਕਿਲ ਕੰਮ ਜਿਹੜਾ ਤੁਸੀਂ ਟੀਚਾ ਸਾਂਭਿਆ ਹੋਇਆ, ਇਹਨੂੰ ਅੱਗੇ ਵਧਾਉਣ ਲਈ ਕਾਫੀ ਚੈਲੰਜਸ ਤੁਹਾਨੂੰ ਆਏ ਹੋਣਗੇ, ਕਾਫੀ ਮੁਸ਼ਕਲਾਂ ਦਾ ਸਾਹਮਣਾ ਵੀ ਕਰਨਾ ਪਿਆ ਹੋਊਗਾ। ਤੁਸੀਂ ਪਲੀਜ਼ ਉਸ ਬਾਰੇ ਸਾਨੂੰ ਕੁਝ ਦੱਸੋ, ਕੋਈ ਇਹੋ ਜਿਹਾ ਚੈਲੰਜ ਜਿਹਨੂੰ ਤੁਸੀਂ ਹੱਸ ਕੇ ਐਕਸੈਪਟ ਕੀਤਾ ਹੋਵੇ।
Actually madam, challenges ਤਾਂ ਬਹੁਤ ਆਉਂਦੇ ਰਹਿੰਦੇ ਨੇ, ਬਟ ਜੇ ਤੁਸੀਂ ਇੱਕ ਬਾਰੇ ਪੁੱਛ ਰਹੇ ਹੋ ਤਾਂ ਮੇਰੇ ਖਿਆਲ ਸੇ ਜਿਹੜਾ ਕੋਵਿਡ ਆਇਆ, ਕਿਉਂਕਿ ਬੱਚੇ ਆਫਲਾਈਨ ਆ ਕੇ ਸਾਡੇ ਕਲਾਸਾਂ 'ਚ ਪੜ੍ਹਦੇ ਸੀਗੇ,
ਜੀ। ਉਸ ਟਾਈਮ ਦੇ ਵਿੱਚ ਤਾਂ ਬਿਲਕੁਲ ਰੁਕ ਗਿਆ ਸੀ, ਸਟੱਡੀ ਤਾਂ ਬਿਲਕੁਲ ਬੰਦ ਹੋ ਗਈ ਸੀ।
ਫਿਰ ਸਾਨੂੰ ਲੱਗਿਆ ਵੀ ਬੱਚੇ ਆ ਨਹੀਂ ਪਾਉਣਗੇ, ਬੈਂਕ ਵੀ ਬੰਦ ਹੋ ਗਏ ਇੱਕਦਮ। ਜਦੋਂ ਮਾਰਚ 20, 2020 ਦੀ ਜੇ ਆਪਾਂ ਗੱਲ ਕਰੀਏ, ਤਾਂ ਸਾਨੂੰ ਲੱਗਿਆ ਵੀ ਸਾਡਾ ਬਿਜ਼ਨਸ ਹੁਣ ਖਤਮ ਹੈਗਾ।
ਯਾ ਖਤਮ।
ਬੜਾ ਇੱਕਦਮ ਤਾਂ 10-15 ਦਿਨ ਤਾਂ ਬੜਾ ਔਖਾ ਹੋਇਆ। ਫਿਰ ਨਿਊਜ਼ ਆਈ ਕਿ 15 ਅਪ੍ਰੈਲ ਤੋਂ 2020 ਦੇ ਵਿੱਚ ਕਿ ਬੈਂਕ ਖੁੱਲ੍ਹ ਰਹੇ ਨੇ, ਕਿਉਂਕਿ ਇੰਡੀਆ ਦੀ ਇਕੋਨਮੀ ਬੈਂਕ ਦੇ ਥਰੂ ਹੀ ਰੂਟ ਹੁੰਦੀ ਹੈ ਜਾਂ ਬੈਂਕ ਦੇ ਵਿੱਚ ਹੀ ਲੈਣ ਦੇਣ ਹੁੰਦਾ।
ਓਕੇ।
ਸੋ ਸਾਨੂੰ ਲੱਗਿਆ ਕਿ ਚਲੋ ਥੋੜ੍ਹੀ ਜਿਹੀ ਹੋਪ ਹੋਈ, ਬਟ ਡਿਫੀਕਲਟ ਸੀਗਾ ਬੱਚਿਆਂ ਨੂੰ ਕਨਵਿੰਸ ਕਰਨਾ ਕਿ ਤੁਸੀਂ ਆਫਿਸ ਦੇ ਵਿੱਚ ਆਓ ਅਤੇ ਪੜ੍ਹੋ। ਫਿਰ ਔਨਲਾਈਨ ਦਾ ਜ਼ਮਾਨਾ ਆ ਗਿਆ, ਅਸੀਂ ਸੋਚਿਆ ਕਿ ਹੁਣ ਅਸੀਂ ਆਪਣੇ ਆਪ ਨੂੰ ਜਿਹੜੀ ਐਜੂਕੇਸ਼ਨ ਹੈ ਉਹ ਨੈਕਸਟ ਲੈਵਲ 'ਤੇ ਲੈ ਕੇ ਜਾਵਾਂਗੇ, ਉਹਨੂੰ ਔਨਲਾਈਨ ਪੜ੍ਹਾਵਾਂਗੇ ਬੱਚਿਆਂ ਨੂੰ, ਤਾਂ ਕਿ ਬੱਚੇ ਵੀ ਆਪਣੇ ਕੰਫਰਟ ਜ਼ੋਨ ਦੇ ਵਿੱਚ ਘਰ ਰਹਿਣ, ਆਪਣੇ ਮਾਂ ਪਿਓ ਕੋਲ ਰਹਿਣ ਅਤੇ ਉੱਥੇ ਬੈਠ ਕੇ ਆਪਣੀ ਕਲਾਸਿਸ ਲਗਾ ਪਾਉਣ। ਇੱਕਦਮ ਤਾਂ ਜਦੋਂ ਜਿਹੜਾ ਤੁਸੀਂ ਚੈਲੰਜ ਦੀ ਗੱਲ ਕੀਤੀ, ਉਹ ਇੱਕਦਮ ਤਾਂ ਲੱਗਿਆ ਵੀ ਬਿਜ਼ਨਸ ਖਤਮ ਹੋ ਗਿਆ, ਬਟ ਉਹਨੂੰ ਅਸੀਂ ਓਵਰਕਮ ਇੱਦਾਂ ਹੀ ਕੀਤਾ ਕਿ ਅਸੀਂ ਔਨਲਾਈਨ ਕਲਾਸਿਸ ਸਟਾਰਟ ਕੀਤੀਆਂ।
ਖਤਮ ਹੋ ਗਿਆ।
ਸਾਡੇ ਜਿਹੜੇ ਟੀਚਰ ਸੀ ਉਹ ਆਪਣੇ ਘਰ ਤੋਂ ਬੈਠ ਕੇ ਕੰਪਿਊਟਰ ਦੇ ਵਿੱਚ ਰੀਸਟਾਰਟ ਹੋਇਆ।
ਇੱਕ ਤਰ੍ਹਾਂ ਰੀਸਟਾਰਟ ਹੋਇਆ ਹੈ ਨਾ, ਲਾਈਫ ਰੀਸਟਾਰਟ ਹੋਈ ਹੈ। ਇਹ ਜਿਹੜਾ ਸਫਲ ਇਨਸਾਨ ਮੇਰੇ ਸਾਹਮਣੇ ਬੈਠਾ ਹੈ, ਸਫਲਤਾ ਦੀ ਪੌੜੀ ਚੜ੍ਹਨਾ ਕੋਈ ਛੋਟੀ ਗੱਲ ਨਹੀਂ ਹੈਗੀ, ਕਾਫੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਕਿਉਂਕਿ ਬਹੁਤ ਇਹੋ ਜਿਹੀ ਦੁਨੀਆ ਹੈਗੀ ਜਿਹੜਾ ਕਿ ਇਹ ਕੰਮ ਕਰਨਾ ਚਾਹੁੰਦੀ ਆ ਔਰ ਅੱਗੇ ਵਧਣਾ ਚਾਹੁੰਦੀ ਆ, ਪਰ ਉਹਨਾਂ ਨੂੰ ਇਨਸਪੀਰੇਸ਼ਨ ਨਹੀਂ ਮਿਲ ਪਾਉਂਦੀ। ਐਂਡ ਤੁਸੀਂ ਸਰੋਤ ਹੋ ਇਨਸਪੀਰੇਸ਼ਨ ਦਾ, ਤੁਸੀਂ ਇੱਕ ਬਹੁਤ ਵੱਡਾ ਜ਼ਰੀਆ ਹੋ ਇਨਸਪੀਰੇਸ਼ਨ ਦਾ, ਤੇ ਤੁਸੀਂ ਉਹ ਆਪਣੀਆਂ ਰੁਕਾਵਟਾਂ, ਪ੍ਰੋਬਲਮਸ ਸ਼ੇਅਰ ਕਰੋ ਸਾਡੇ ਆਡੀਅੰਸ ਨੂੰ ਤਾਂ ਕਿ ਉਹਨਾਂ ਨੂੰ ਇਨਸਪੀਰੇਸ਼ਨ ਮਿਲ ਸਕੇ।
ਇਹਦੇ 'ਚ ਮੈਡਮ, ਜਦੋਂ ਆਪਾਂ ਬਿਜ਼ਨਸ ਸ਼ੁਰੂ ਕਰਦੇ ਹਾਂ, ਪਹਿਲੀ ਚੀਜ਼ ਹੈ ਕਿ ਸਾਨੂੰ ਕੁਛ ਪੈਸੇ ਦੀ ਰਿਕੁਆਇਰਮੈਂਟ ਰਹਿੰਦੀ ਹੈਗੀ ਹੈ।
ਬਿਲਕੁਲ।
ਅਤੇ ਜਦੋਂ ਮੈਂ ਵੀ ਬਿਜ਼ਨਸ ਸ਼ੁਰੂ ਕਰਨਾ ਸੀਗਾ ਤਾਂ ਮੈਨੂੰ ਲੱਗਿਆ ਵੀ 5, 7, 8 ਲੱਖ ਰੁਪਇਆ ਚਾਹੀਦਾ ਹੈਗਾ।
ਬਿਲਕੁਲ।
ਸੋ ਪਹਿਲਾਂ ਮੈਂ ਜੋਬ ਕਰਦਾ ਸੀ, ਪੈਸਾ ਸਾਡੇ ਕੋਲ ਤੁਹਾਨੂੰ ਪਤਾ ਸੇਵਿੰਗਸ ਦੇ ਵਿੱਚ ਨਹੀਂ ਹੁੰਦਾ। ਸੋ ਸਾਡੀ ਮਦਰ ਨੇ ਕਿਹਾ ਕਿ ਮੈਂ ਜਿਹੜਾ ਸਾਡਾ ਆਪਣਾ ਘਰ ਹੈ 22 ਸੈਕਟਰ ਦੇ ਵਿੱਚ, ਉਹਨੂੰ ਆਪਾਂ ਮੋਰਟਗੇਜ ਕਰਕੇ ਕੁਛ ਲੋਨ ਲੈ ਲੈਂਦੇ ਹੈਗੇ ਹਾਂ।
ਓਕੇ। ਓਕੇ।
ਸੋ ਅਸੀਂ 7-8 ਲੱਖ ਰੁਪਇਆ ਲੋਨ ਲੈ ਕੇ ਉਦੋਂ ਅਸੀਂ ਕੰਮ ਸ਼ੁਰੂ ਕੀਤਾ। ਸੋ ਪਹਿਲੀ ਦਿੱਕਤ ਇਹੀ ਆਉਂਦੀ ਹੈ ਵੀ ਪੈਸੇ ਦਾ ਅਰੇਂਜਮੈਂਟ ਕਿੱਦਾਂ ਕਰਨਾ ਹੈਗਾ। ਦੂਸਰੀ, ਜਦੋਂ ਤੁਸੀਂ ਬਿਜ਼ਨਸ ਸ਼ੁਰੂ ਕਰਦੇ ਹੈਗੇ ਹੋ, ਤੁਹਾਨੂੰ ਬੰਦਿਆਂ ਦੀ, ਹੋਰ ਹੱਥਾਂ ਦੀ ਲੋੜ ਪੈਂਦੀ ਹੈਗੀ ਹੈ। ਸੋ ਮੈਨ ਪਾਵਰ ਜਿਹਨੂੰ ਕਹਿੰਦੇ ਹੈਗੇ ਆ, ਅਤੇ ਉਹ ਜਦੋਂ ਟੀਮ ਬਣਾਉਣੀ ਹੁੰਦੀ ਆ, ਉਹ ਇੱਕ ਅੱਜ ਕੱਲ੍ਹ ਬੜਾ ਵੱਡਾ ਚੈਲੰਜ ਹੈਗਾ।
ਬਿਲਕੁਲ ਬਿਲਕੁਲ ਬਿਲਕੁਲ।
ਸੋ ਜਦੋਂ ਆਪਾਂ ਟੀਮ ਬਣਾਉਣ ਦੀ ਗੱਲ ਕੀਤੀ, ਦੋ ਤਿੰਨ ਸੀਨੀਅਰ ਬੈਂਕਰਸ ਵੀ ਲੈ ਕੇ ਆਏ, ਕਿਉਂਕਿ ਮੈਂ ਬੈਂਕ 'ਚ ਕਦੀ ਨੌਕਰੀ ਨਹੀਂ ਕੀਤੀ, ਬਟ ਉਹ ਅਨਫੋਰਚੂਨੇਟਲੀ ਉਹ ਬੜੀ ਜਲਦੀ ਛੱਡ ਕੇ ਚਲੇ ਗਏ।
ਬਿਲਕੁਲ।
ਸੋ ਕਈ ਤਰੀਕੇ ਦੇ ਧੋਖੇ ਵੀ ਹੋਏ।
ਅਗੇਨ ਇੱਕ ਚੈਲੰਜ ਸਾਹਮਣੇ ਆ ਗਿਆ। ਜੀ।
ਤੋ ਉਹਨਾਂ ਨੇ ਦੇਖਿਆ ਕਿ ਮੁੰਡੇ ਦਾ ਵਿਜ਼ਨ ਹੈਗਾ ਅਤੇ ਇਹਨੇ ਬੈਂਕ 'ਚ ਵੀ ਕਦੀ ਨੌਕਰੀ ਨਹੀਂ ਕੀਤੀ ਅਤੇ ਕਰ ਰਿਹਾ ਅਤੇ ਅਸੀਂ ਵੀ ਕਰ ਲਾਂਗੇ। ਉਹਨਾਂ ਨੇ ਵੀ ਆਪਣੇ ਇੰਸਟੀਚਿਊਟ ਸ਼ੁਰੂ ਕੀਤੇ। ਪਹਿਲੀ ਚੀਜ਼ ਪੈਸੇ ਦੀ ਆਉਂਦੀ ਹੈਗੀ ਹੈ, ਦੂਸਰਾ ਮੈਨ ਪਾਵਰ ਜਿਹੜੀ ਟੀਮ ਵਰਕ ਜ਼ਰੂਰੀ ਹੈਗਾ ਬਿਜ਼ਨਸ ਚਲਾਉਣ ਲਈ, ਅਤੇ ਤੀਸਰਾ ਸਾਨੂੰ ਆਪਣੇ ਆਪ ਨੂੰ ਹਮੇਸ਼ਾ ਚੇਂਜ ਵਾਸਤੇ ਤਿਆਰ ਰਹਿਣਾ ਕਿ ਕੁਛ ਵੀ ਹੋ ਸਕਦਾ ਹੈਗਾ।
ਬਿਲਕੁਲ।
ਇਹ ਵੀ ਹੋ ਸਕਦਾ ਕਿ ਤੁਸੀਂ 50 ਬੰਦਿਆਂ ਦੀ ਟੀਮ ਬਣਾ ਲਈ ਅਤੇ ਵਿੱਚੋਂ 10 ਜਿਹੜੇ ਤੁਹਾਡੇ ਮੇਨ ਬੰਦੇ ਨੇ, ਲੀਡਰਸ ਨੇ, ਉਹ ਇੱਕਦਮ ਛੱਡ ਕੇ ਚਲੇ ਜਾਣ।
ਚਲੇ ਜਾਣ।
ਜਿਵੇਂ ਆਫਲਾਈਨ ਤੋਂ ਔਨਲਾਈਨ ਕਲਾਸਿਸ ਹੋ ਗਈਆਂ, ਹੁਣ ਉਹ ਕਹਿੰਦੇ ਜੀ ਆਰਟੀਫਿਸ਼ੀਅਲ ਇੰਟੈਲੀਜੈਂਸ ਆ ਗਿਆ, ਰੋਬੋਟਿਕਸ ਆ ਰਹੀ ਹੈ। ਸੋ ਉਸ ਹਿਸਾਬ ਨਾਲ ਸਾਨੂੰ ਆਪਣਾ ਕੋਰਸ ਅਪਡੇਟ ਕਰਨਾ ਪੈਂਦਾ ਤਾਂ ਕਿ ਬੈਂਕ ਦੀ ਰਿਕੁਆਇਰਮੈਂਟ ਪੂਰੀ ਹੋਵੇ, ਬੱਚਿਆਂ ਨੂੰ ਸਕਿੱਲ ਸੈੱਟ ਹੋਵੇ ਤਾਂ ਕਿ ਉਹ ਬੈਂਕ 'ਚ ਜੋਬ ਕਰ ਪਾਉਣ।
ਇੱਕ ਔਰਤ ਨੂੰ ਸਫਲਤਾ ਦਾ ਕਾਰਨ ਮੰਨਿਆ ਗਿਆ ਇੱਕ ਆਦਮੀ ਦੀ ਜ਼ਿੰਦਗੀ ਦੇ ਵਿੱਚ, ਹੈ ਨਾ, ਕਿ ਵੀ ਅਗਰ ਆਦਮੀ ਸਫਲ ਹੈ ਤਾਂ ਉਹਦੇ ਪਿੱਛੇ ਇੱਕ ਔਰਤ ਦਾ ਹੱਥ ਹੁੰਦਾ ਹੈ। ਕਿ ਮੈਮ ਦਾ ਤੁਸੀਂ ਉਹ ਸਾਥ, ਉਹ ਅਹਿਸਾਸ ਮਹਿਸੂਸ ਕਰਦੇ ਹੋ ਕਿ ਵੀ ਤੁਹਾਨੂੰ ਫੈਮਿਲੀ ਤੋਂ ਇੰਨੀ ਸਪੋਰਟ ਮਿਲੀ ਹੈ ਕਿ ਤੁਸੀਂ ਜ਼ਿੰਦਗੀ 'ਚ ਸਫਲਤਾ ਦੇ ਵਿੱਚ ਇੱਕ ਫੈਮਿਲੀ ਦਾ ਵੀ ਯੋਗਦਾਨ ਹੈ?
ਹਾਂਜੀ, ਬਿਲਕੁਲ। ਜਿੱਦਾਂ ਤੁਸੀਂ ਔਰਤ ਦੀ ਗੱਲ ਕੀਤੀ, ਤਾਂ ਪਹਿਲਾਂ ਮੇਰੇ ਮਦਰ ਦਾ, ਜਿਨ੍ਹਾਂ ਨੇ ਸਾਨੂੰ ਪਾਲਿਆ, ਵੱਡਾ ਕੀਤਾ, ਫਿਰ ਬਿਜ਼ਨਸ ਕਰਨ 'ਚ ਹੈਲਪ ਕੀਤੀ, ਘਰ ਮੋਰਗੇਜ ਕਰਕੇ ਲੋਨ ਲੈ ਕੇ ਦਿੱਤਾ।
ਬਿਲਕੁਲ, ਯਾ that's good.
ਉਸ ਤੋਂ ਬਾਅਦ ਵੀ ਜਦੋਂ ਵੀ ਪ੍ਰੋਬਲਮ ਆਉਂਦੀ ਸੀ, ਉਹੀ ਕਹਿੰਦੇ ਸੀ ਕਿ ਵੀ ਗੁਰੂ ਦਾ ਆਸਰਾ ਲਓ ਅਤੇ ਰੱਬ ਹੀ ਸਾਰਾ ਕੁਛ ਕਰਾਉਂਦਾ ਹੈ ਅਤੇ ਆਪਾਂ ਕਿਸੇ ਦੇ ਮੁਹਤਾਜੀ ਨਹੀਂ ਹੋਣਾ ਜਾਂ ਕਿਸੇ ਦੇ ਅੱਗੇ ਹੱਥ ਫੈਲਾਉਣਾ ਨਹੀਂ, ਆਪਾਂ ਰੱਬ ਨੂੰ ਹੀ ਅਰਦਾਸ ਕਰਨੀ ਹੈ।
ਬਿਲਕੁਲ। ਨਹੀਂ ਹੋਣਾ, ਬਿਲਕੁਲ।
ਸੋ ਪਹਿਲਾਂ ਤਾਂ ਉਹਨਾਂ ਦਾ ਕਾਫੀ ਯੋਗਦਾਨ ਰਿਹਾ।
ਹੂੰ
ਫਿਰ ਉਹ 2018 'ਚ ਗੁਜ਼ਰ ਗਏ ਸੀਗੇ ਅਤੇ ਉਸ ਤੋਂ ਬਾਅਦ ਜਦੋਂ ਮੇਰਾ 2007 'ਚ ਵਿਆਹ ਹੋਇਆ ਅਤੇ ਵਾਈਫ ਦਾ ਵੀ ਪੂਰਾ ਸਾਥ ਦੇ ਰਿਹਾ।
ਹੂੰ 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 ਹੂੰ
ਅਤੇ ਈਵਨ ਕਿ ਜਦੋਂ ਮੈਂ ਪਹਿਲਾ ਬਿਜ਼ਨਸ ਅਕਾਊਂਟਸ ਇੰਸਟੀਚਿਊਟ ਸਟਾਰਟ ਕੀਤਾ, ਸੋ ਉਹਦਾ ਹੀ ਇਹ ਆਈਡੀਆ ਸੀਗਾ ਕਿ ਅਸੀਂ ਬੱਚਿਆਂ ਨੂੰ ਟ੍ਰੇਨ ਕਰਕੇ ਅਕਾਊਂਟਿੰਗ ਜੋਬਸ ਲਈ ਤਿਆਰ ਕਰੀਏ ਅਤੇ ਉਹ ਲਗਵਾਈਏ।
ਹੂੰ ਹੂੰ ਹੂੰ। ਸਰ, ਪੰਜਾਬ ਗੁਰੂਆਂ ਦੀ ਧਰਤੀ ਹੈ ਤੇ IPB ਦੀ ਸਫਲਤਾ ਦੇ ਵਿੱਚ ਤੁਸੀਂ ਗੁਰਬਾਣੀ ਦਾ ਕਿੰਨਾ ਕੁ ਹੱਥ ਮੰਨਦੇ ਹੋ?
100% ਗੁਰਬਾਣੀ ਦੇ ਆਸਰੇ ਹੀ ਚੱਲਦੀ ਹੈ ਮੈਡਮ ਜ਼ਿੰਦਗੀ ਵੀ ਅਤੇ ਬਿਜ਼ਨਸ ਵੀ।
ਬਿਲਕੁਲ।
ਸੋ ਜਦੋਂ ਅਸੀਂ ਛੋਟੇ ਹੁੰਦੇ ਸੀਗੇ, ਸਾਡੇ ਮਦਰ ਕਹਿੰਦੇ ਹੁੰਦੇ ਸੀਗੇ ਕਿ ਵੀ ਪੜ੍ਹਾਈ ਲਿਖਾਈ ਚਾਹੇ ਘੱਟ ਕਰ ਲਓ, ਪਰ ਰੱਬ ਦਾ ਨਾਂ ਸਵੇਰੇ ਸ਼ਾਮ ਜ਼ਰੂਰ ਲੈਣਾ ਹੈਗਾ। ਸੋ ਗੁਰਬਾਣੀ ਦੇ ਆਸਰੇ ਹੀ ਚੱਲਦਾ ਆ ਰਿਹਾ। ਅਤੇ ਜਦੋਂ ਮੈਂ ਬਿਜ਼ਨਸ ਵੀ ਸ਼ੁਰੂ ਕੀਤਾ ਤਾਂ ਮੈਨੂੰ ਯਾਦ ਹੈ ਗਿਆਨੀ ਸਾਹਿਬ ਸਿੰਘ ਸ਼ਾਹਬਾਦ ਮਾਰਕੰਡਾ ਵਾਲਿਆਂ ਨੇ ਮੈਨੂੰ ਗੱਲ ਕਹੀ, ਬਾਬਾ ਫਰੀਦ ਜੀ ਦੇ ਇੱਕ ਸ਼ਲੋਕ ਉਹਨਾਂ ਨੇ ਮੈਨੂੰ ਦੱਸੇ,
ਅੱਛਾ।
ਆਪ ਸਵਾਰੇ ਮੈਂ ਮਿਲੇ, ਮੈਂ ਮਿਲਿਆ ਸੁਖ ਹੋਏ, ਫਰੀਦਾ ਜੇ ਤੂੰ ਮੇਰਾ ਹੋਏ ਰਹੇ, ਸਭ ਜਗ ਤੇਰਾ ਹੋਏ। ਸੋ ਬੇਸਿਕਲੀ ਆਪ ਸਵਾਰਨ 'ਤੇ ਗੱਲ ਕੀਤੀ ਵੀ ਆਪਣੇ ਆਪ ਨੂੰ ਰੀਫਾਰਮ ਕਰਨਾ ਹੈਗਾ।
ਵਾਹਿਗੁਰੂ ਜੀ, that's good.
ਸੋ ਅਸੀਂ ਆਪਣੇ ਆਪ ਨੂੰ ਰੀਫਾਰਮ ਕਰਦੇ ਰਹਾਂਗੇ, ਆਪਣੇ ਆਪ ਨੂੰ ਇੱਕ ਬਿਹਤਰ ਜ਼ਿੰਦਗੀ ਲਈ ਤਿਆਰ ਕਰਦੇ ਰਹਾਂਗੇ ਅਤੇ ਸਾਰਾ ਕੁਝ ਹੀ ਆਪਣੇ ਕਦਮਾਂ ਦੇ ਥੱਲੇ ਹੋਏਗਾ। ਅਤੇ ਗੁਰੂ ਸਾਹਿਬ ਇਹੀ ਕਹਿੰਦੇ ਨੇ, ਆਪ ਸਵਾਰੇ ਮੈਂ ਮਿਲੇ, ਮੈਂ ਮਿਲਿਆ ਸੁਖ ਹੋਏ, ਫਰੀਦਾ ਜੇ ਤੂੰ ਮੇਰਾ ਹੋਏ ਰਹੇ, ਸਭ ਜਗ ਤੇਰਾ ਹੋਏ।
ਵਾਹਿਗੁਰੂ, ਬਿਲਕੁਲ ਸਹੀ ਕਿਹਾ ਸਰ ਤੁਸੀਂ ਕਿ ਵਾਹਿਗੁਰੂ ਜੀ ਦੀ ਰਜ਼ਾ ਤੋਂ ਬਗੈਰ ਤੱਕ ਪੱਤਾ ਵੀ ਨਹੀਂ ਹਿਲਦਾ, ਹੈ ਨਾ? ਬਟ ਫਿਰ ਵੀ ਇੱਕ ਸਵਾਲ ਹੋਰ ਪੁੱਛਣਾ ਚਾਹੂੰਗੀ ਤੁਹਾਨੂੰ, ਕਰਮ, ਕਿਸਮਤ ਔਰ ਮਿਹਨਤ, ਇਹਨਾਂ ਤਿੰਨਾਂ ਦੇ ਵਿੱਚ ਤੁਸੀਂ ਕਿਸ ਨੂੰ ਇੰਪੋਰਟੈਂਟ ਮੰਨਦੇ ਹੋ?
ਮੈਂ ਤਾਂ ਕਰਮਾਂ ਨੂੰ ਹੀ ਇੰਪੋਰਟੈਂਟ ਮੰਨਦਾ ਸਭ ਤੋਂ ਜ਼ਿਆਦਾ, ਕਿਉਂਕਿ ਜੇ ਕਰਮ ਚੰਗੇ ਕਰਾਂਗੇ ਤਾਂ ਲੱਕ ਵੀ ਸਾਥ ਦਿੰਦਾ ਅਤੇ ਮਿਹਨਤ ਤਾਂ ਹੈ ਹੀ ਹੈ ਜਿਹੜੀ ਆਪਣੇ।
ਬਿਲਕੁਲ ਸਹੀ, ਆਪਣੇ ਆਪ ਹੋ ਜਾਂਦੀ ਹੈ, ਹੋ ਜਾਂਦੀ ਹੈ। ਸਰ, IPB ਦੀ ਇੱਕ ਜਗ੍ਹਾ ਬਣ ਚੁੱਕੀ ਹੈ ਔਰ ਇਹ ਜਿਹੜਾ ਤੁਸੀਂ ਐਮਪਾਇਰ ਖੜਾ ਕੀਤਾ ਹੈ, ਇਹਨੂੰ ਸਕਸੈਸਫੁਲ ਕਰਨ ਦੇ ਵਿੱਚ ਤੁਸੀਂ ਕਿਸ ਦਾ ਯੋਗਦਾਨ ਮੰਨਦੇ ਹੋ?
ਵੈਸੇ ਤਾਂ ਮੈਡਮ ਸਾਰਾ ਹੀ ਜਿਹੜਾ ਵੀ ਹੈਗਾ ਵਰਕ ਸਾਡਾ ਟੀਮ ਵਰਕ ਹੀ ਕਹਿੰਦੇ ਹਾਂ ਆਪਾਂ।
ਜੀ ਬਿਲਕੁਲ ਬਿਲਕੁਲ ਬਿਲਕੁਲ,
ਉਹਦੇ 'ਚ ਪੀਅਨ ਦੀ ਵੀ ਬੜੀ ਵੈਲਿਊ ਹੈਗੀ ਹੈ, ਰਿਸੈਪਸ਼ਨਿਸਟ ਦੀ ਵੀ ਹੈ
ਪੂਰੀ ਵੈਲਿਊ ਹੈ। ਵੈਰੀ ਨਾਈਸ ਸਰ, ਤੁਹਾਡੀ ਸੋਚ ਬਹੁਤ ਵਧੀਆ ਹੈ।
ਅਤੇ ਸਾਡੀ ਜਿਹੜੀ ਸੀਨੀਅਰ ਲੀਡਰਸ਼ਿਪ ਟੀਮ ਹੈਗੀ ਹੈ, ਸਾਰਿਆਂ ਦਾ ਹੀ ਯੋਗਦਾਨ ਜ਼ਰੂਰੀ ਹੁੰਦਾ ਇੱਕ ਔਰਗਨਾਈਜੇਸ਼ਨ ਖੜ੍ਹੀ ਕਰਨ ਵਾਸਤੇ।
ਬਿਲਕੁਲ।
ਜੇ ਮੈਂ ਗੱਲ ਕਰਾਂ ਸਾਡੇ ਟ੍ਰੇਨਰਸ ਦੀ, ਜਿਹੜੇ ਕਿ ਬੱਚਿਆਂ ਨੂੰ ਪੜ੍ਹਾਉਂਦੇ ਨੇ, ਉਹ ਸਾਰੇ ਹੀ 15 ਸਾਲ ਘੱਟੋ ਘੱਟ ਬੈਂਕ ਦੇ ਵਿੱਚ ਉਹਨਾਂ ਨੇ ਕੰਮ ਕੀਤਾ ਹੋਵੇ, ਉਹਨੂੰ ਹੀ ਅਸੀਂ ਟ੍ਰੇਨਿੰਗ ਦੇ ਵਿੱਚ ਲੈਂਦੇ ਹੈਗੇ ਆ।
ਹੂੰ ਹੂੰ
ਦੂਸਰਾ ਜਿਹੜਾ ਹੈਗਾ, ਪਹਿਲਾਂ ਤਾਂ ਬੱਚਾ ਆਉਣਾ ਚਾਹੀਦਾ।
ਬਿਲਕੁਲ।
ਟ੍ਰੇਨਰ ਤਾਂ ਪੜ੍ਹਾਏਗਾ, ਪਰ ਬੱਚਾ ਜਿਹੜਾ ਆਉਣਾ ਚਾਹੀਦਾ, ਆਏਗਾ ਬੱਚਾ, ਫੀਸ ਪੇ ਕਰੇਗਾ, ਪੈਸਾ ਆਉਣਾ ਬੜਾ ਜ਼ਰੂਰੀ ਹੈ ਬਿਜ਼ਨਸ ਨੂੰ ਰੋਲਿੰਗ ਰੱਖਣ ਦੇ ਵਿੱਚ।
ਆਉਣਾ ਚਾਹੀਦਾ ਹੈ। ਜੀ ਜੀ
ਸੋ ਉਹਦੇ 'ਚ ਸਾਡੇ ਸੇਲਜ਼ ਐਂਡ ਮਾਰਕੀਟਿੰਗ ਹੈੱਡ ਨੇ ਮੈਡਮ ਸੁਮੀਤ ਕੌਰ, ਉਹਨਾਂ ਦਾ ਕਾਫੀ ਯੋਗਦਾਨ ਹੈ, ਜਿਹੜੇ ਤਕਰੀਬਨ 5 ਸਾਲ ਤੋਂ ਸਾਡੇ ਨਾਲ ਜੁੜੇ ਹੋਏ ਨੇ।
ਓਕੇ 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 ਤੇ ਮੈਂ ਚਾਹੂੰਗੀ ਕਿ ਸੁਮਿਤ ਕੌਰ ਮੈਮ ਵੀ ਆਪਣੇ ਨਾਲ ਜੁੜਨ ਤੇ ਆਪਾਂ ਉਹਨਾਂ ਨਾਲ ਗੱਲਾਂ ਸਾਂਝੀਆਂ ਕਰੀਏ।
ਹਾਂਜੀ, ਉਹ ਨਾਲ ਹੀ ਬੈਠਦੇ ਨੇ, ਆਪਾਂ ਬੁਲਾ ਲੈਂਦੇ ਹਾਂ ਉਹਨਾਂ ਨੂੰ।
ਜੀ ਪਲੀਜ਼। ਯਾ, ਹੈਲੋ ਮੈਮ, ਸਤਿ ਸ਼੍ਰੀ ਅਕਾਲ।
ਹੈਲੋ।
ਸਰ ਬਹੁਤ ਤਾਰੀਫ ਕਰ ਰਹੇ ਸੀ ਤੁਹਾਡੀ। Please ma'am, have a seat. Thank you. ਤੁਸੀਂ ਆਪਣੇ ਬਾਰੇ ਦੱਸੋ, ਕਿੰਨਾ ਕੁ ਤੁਹਾਡਾ ਕੀ ਐਕਸਪੀਰੀਅੰਸ ਹੈ ਇਸ ਕੰਮ ਦੇ ਵਿੱਚ ਔਰ ਸਰ ਨਾਲ ਕੰਮ ਕਰਕੇ ਤੁਹਾਨੂੰ ਕਿਸ ਤਰ੍ਹਾਂ ਲੱਗਦਾ ਹੈ?
ਮੈਨੂੰ ਕੁੱਲ ਮਿਲਾ ਕੇ 17 ਸਾਲ ਦਾ ਐਕਸਪੀਰੀਅੰਸ ਹੈ। ਬਹੁਤ ਸਾਰੇ ਐਜੂਕੇਸ਼ਨ ਕੰਪਨੀਜ਼ ਵਿੱਚ ਤਾਂ ਨਹੀਂ, ਪਰ ਕੁਝ ਵੱਡੇ ਐਜੂਕੇਸ਼ਨ ਕੰਪਨੀ ਵਿੱਚ ਕੰਮ ਕੀਤਾ, ਜਿੱਥੇ ਬਹੁਤ ਸਾਰੀ ਸੇਲਸ ਮਾਰਕੀਟਿੰਗ ਦੀ ਬੜੇ ਨੇੜੇ ਹੋ ਕੇ ਕੁਝ ਗੱਲਾਂ ਸਮਝ 'ਚ ਆਈਆਂ, ਖਾਸ ਕਰ ਨਾਰਥ ਇੰਡੀਆ ਵਿੱਚ, ਕਿ ਬੱਚਿਆਂ ਨੂੰ ਕੀ ਪਸੰਦ ਹੈ, ਬੱਚੇ ਕਿੱਦਾਂ ਆਉਂਦੇ ਨੇ, ਬੱਚਿਆਂ ਨੂੰ ਜੇ ਉਹਨਾਂ ਦੀਆਂ ਨੀਡਸ ਦੱਸੀਆਂ ਜਾਣ ਜਾਂ ਪ੍ਰੋਬਲਮਸ 'ਤੇ ਕੰਮ ਕੀਤਾ ਜਾਵੇ ਤਾਂ ਡੈਫੀਨੇਟਲੀ ਸਕਿੱਲ ਡਿਵੈਲਪਮੈਂਟ ਜਾਂ ਇਸ ਟ੍ਰੇਨਿੰਗ ਐਜੂਕੇਸ਼ਨ 'ਚ ਕਾਫੀ ਅੱਛਾ ਕੰਮ ਕੀਤਾ ਜਾ ਸਕਦਾ ਹੈ। ਮੈਨੂੰ ਸਿਰਫ ਇੱਦਾਂ ਲੱਗਦਾ ਕਿ ਮੈਂ ਜਦੋਂ ਸਰ ਨੂੰ ਮਿਲੀ, it was very right time ਜਿਹੜੇ ਮੈਂ ਉਹਨਾਂ ਨੂੰ ਮਿਲੀ, ਐਂਡ ਡੈਫੀਨੇਟਲੀ ਮਾਰਕੀਟਿੰਗ ਜਾਂ ਔਨਲਾਈਨ ਮਾਰਕੀਟਿੰਗ ਜਾਂ ਡਿਜੀਟਲ ਮਾਰਕੀਟਿੰਗ ਦਾ ਇੱਕ ਬੂਮ ਸ਼ੁਰੂ ਹੋ ਰਿਹਾ ਸੀਗਾ। ਅਸੀਂ ਥੋੜ੍ਹੇ ਪ੍ਰੋਐਕਟਿਵਲੀ ਉਹਦੇ ਵਿੱਚ ਐਂਟਰ ਕਰ ਰਹੇ ਸੀਗੇ and then Covid struck, so ਉੱਥੋਂ ਦੀ ਅਸੀਂ ਪ੍ਰੋਐਕਟਿਵ ਹੀ ਰਹੇ। ਅਸੀਂ ਸਮਝਦੇ ਗਏ ਕਿ ਸਾਡਾ ਬੱਚਾ ਜਿਹੜਾ ਔਨਲਾਈਨ ਪੜ੍ਹ ਰਿਹਾ, ਉਹਨੂੰ ਕਿਆ ਕਿਆ ਜ਼ਰੂਰਤ ਹੈ। ਉਹਨੂੰ ਸਿਰਫ ਪੜ੍ਹਾਈ ਦੇ ਨਾਲ ਇੱਕ ਹੈਂਡ ਹੋਲਡਿੰਗ ਦੀ ਜ਼ਰੂਰਤ ਹੈ, ਮੈਂਟਰਿੰਗ ਦੀ ਜ਼ਰੂਰਤ ਹੈ। So accordingly we kept on doing lot of campaigns. ਅਸੀਂ ਬਹੁਤ ਸਾਰੇ ਸੋਸ਼ਲ ਮੀਡੀਆ 'ਤੇ ਆਪਣੇ ਬਾਰੇ ਹੈਸ਼ਟੈਗਸ ਦੇ ਜ਼ਰੀਏ ਜਾਂ ਰੀਲਸ ਦੇ ਜ਼ਰੀਏ, ਜਾਂ ਇਹ ਸਮਝਦੇ ਰਹੇ ਕਿ ਬੱਚਾ ਫਰੀ ਟਾਈਮ 'ਚ ਕਿੱਥੇ ਸਾਨੂੰ ਦੇਖ ਸਕਦਾ, ਸੋ that ਅਸੀਂ ਉੱਥੇ ਪਹੁੰਚ ਜਾਈਏ, ਉਹ ਸਾਨੂੰ ਕਲਿੱਕ ਕਰੇ ਅਤੇ ਅਸੀਂ ਉਹਨੂੰ ਇੱਕ ਰਾਹ ਪਾ ਸਕੀਏ। ਸਭ ਤੋਂ ਅੱਛੀ ਗੱਲ ਇਹ ਵੇ ਕਿ ਮੈਂ ਇੰਨੇ ਸਾਲਾਂ ਵਿੱਚ IPB ਵਰਗਾ ਕੋਈ ਹੋਰ ਆਈਡੀਆ ਵਰਕ ਕਰਦਾ ਦੇਖਿਆ ਹੀ ਨਹੀਂ, ਜਿੱਥੇ ਐਕਚੁਅਲ ਲੋਕਾਂ ਨੂੰ ਜੋਬ ਮਿਲ ਰਹੀ ਸੀਗੀ। ਸੋ ਸਰ ਦੇ ਨਾਲ ਇਹ ਚੀਜ਼ ਬਹੁਤ ਜ਼ਿਆਦਾ ਕਾਮਨ ਹੈ ਕਿ ਸਰ ਬਹੁਤ ਜ਼ਿਆਦਾ ਟਰਸਟ ਕਰਦੇ ਨੇ, ਅਤੇ ਉਸ ਟਰਸਟ ਦੇ ਨਾਲ ਜਦੋਂ ਤੁਸੀਂ ਕੰਮ ਕਰਦੇ ਹੋ ਨਾ, ਕਿ ਕਿਸੇ ਨੇ ਤੁਹਾਡੇ 'ਤੇ ਟਰਸਟ ਕੀਤਾ and then you have to work, ਤੁਸੀਂ ਆਪਣੀ ਪੂਰੀ ਓਨੈਸਟੀ ਨਾਲ, ਲਗਨ ਨਾਲ ਕਰਦੇ ਹੋ, ਕਿਉਂਕਿ ਹੁਣ ਉਹ ਟਰਸਟ ਦੀ ਗੱਲ ਆ ਜਾਂਦੀ ਹੈ। ਤੋ ਉਹ ਮੇਲ ਜੋਲ ਜੋ ਹੈ ਟਰਸਟ ਦਾ ਅਤੇ ਓਨੈਸਟੀ ਦਾ ਅਤੇ ਡੈਡੀਕੇਸ਼ਨ ਦਾ, ਉਹ ਮਿਲ ਕੇ ਹੀ ਇੱਕ ਪੂਰੀ ਟੀਮ ਨਿਖਰਦੀ ਹੈ। ਐਂਡ I think ਮੈਂ ਉਹ ਸਵਾਦ ਇੱਥੇ ਸਭ ਤੋਂ ਜ਼ਿਆਦਾ ਲਿਆ। ਬੱਚਿਆਂ ਨੂੰ ਸਿਰਫ ਸਮਝਣ ਦੀ ਲੋੜ ਹੁੰਦੀ ਹੈ, ਉਹਨਾਂ ਦੀ ਕੀ ਨੀਡ ਹੈ। ਇੱਕ ਬੱਚਾ ਜੋ 21 ਤੋਂ 26 ਸਾਲ ਵਿੱਚ ਹੈ, ਉਹ ਕੀ ਡਿਜ਼ਾਇਰ ਕਰਦਾ ਹੈ।
ਉਹਦੀ ਲਾਈਫ ਦੀਆਂ ਉਦੋਂ ਦੀਆਂ ਕਿਆ ਪ੍ਰੋਬਲਮਸ ਨੇ, ਕਿਆ ਉਹਨੂੰ ਜੌਬ ਮਿਲ ਰਹੀ ਹੈ, ਕਿਆ ਉਹਨੂੰ ਜੌਬ ਨਹੀਂ ਮਿਲ ਰਹੀ, ਕਿਆ ਉਹਨੇ ਵਿਆਹ ਸ਼ਾਦੀ ਲਈ ਜੌਬ ਕਰਨੀ ਹੈ ਜਾਂ ਕੋਈ ਵਿਵਸਾਇ ਕਰਨਾ ਹੈ। ਅਗਰ ਅਸੀਂ ਉਹਨੂੰ ਮਿਲ ਕੇ ਸਿਰਫ ਉਹਦੀਆਂ ਨੀਡ, ਡਿਜ਼ਾਇਰ ਤੇ ਪ੍ਰੋਬਲਮਸ ਹੀ ਸਮਝ ਲੈਂਦੇ ਹਾਂ, ਤਾਂ I think ਉਹ ਆਟੋਮੈਟਿਕਲੀ ਸਾਡੇ 'ਤੇ ਟਰਸਟ ਦਿਖਾ ਕੇ ਸਾਡੇ ਨਾਲ ਜੁੜਨਾ ਚਾਹੁੰਦਾ ਹੁੰਦਾ, because banking sector ਆਪਣੇ ਆਪ ਵਿੱਚ ਇੱਕ ਗਰੋਇੰਗ ਸੈਕਟਰ ਹੈ, ਬੜਾ ਅਟਰੈਕਟਿਵ ਹੈ। ਇਹਦੇ ਜਿਹੜੇ ਪਰਕਸ ਹੈ, ਐਜ਼ ਅ ਬੈਂਕਰ ਅੱਜ ਵੀ ਕਿਸ ਨੂੰ ਕਹੋ ਕਿ ਮੇਰਾ ਮੁੰਡਾ ਬੈਂਕ ਵਿੱਚ ਲੱਗਾ ਹੋਇਆ ਹੈ, ਆਟੋਮੈਟਿਕਲੀ ਥੋੜ੍ਹੇ ਵਿਆਹ ਦੇ ਰਿਸ਼ਤੇ ਉਹਨੂੰ ਜ਼ਿਆਦਾ ਆਉਣਗੇ, ਥੋੜ੍ਹੀ ਉਹਨੂੰ ਰਿਸਪੈਕਟ ਜ਼ਿਆਦਾ ਮਿਲੇਗੀ, ਉਹਨੂੰ ਸਿਕਿਉਰਡ ਜੋਬ ਮੰਨਿਆ ਜਾਂਦਾ। ਸੋ ਅਸੀਂ ਬੱਚਿਆਂ ਨੂੰ ਨੇੜੇ ਹੋ ਕੇ ਇਹ ਸਾਰੀ ਚੀਜ਼ਾਂ ਹੀ ਦੱਸਦੇ ਹਾਂ।
ਸਰ, ਤੁਹਾਡੇ ਐਕਸਪੀਰੀਐਂਸਿਸ ਨੂੰ ਦੇਖ ਕੇ, ਜਾਣ ਕੇ ਔਰ ਤੁਹਾਡੇ ਐਫਰਟਸ ਨੂੰ ਦੇਖ ਕੇ ਮੈਨੂੰ ਐਂ ਲੱਗਦਾ ਕਿ ਵੀ ਇੰਨੀਆਂ ਗੱਲਾਂ ਲੋਕਾਂ ਤੱਕ ਨਹੀਂ ਪਹੁੰਚ ਪਾਉਂਦੀਆਂ। ਚਲੋ ਅੱਜ ਆਪਾਂ ਡਿਸਕਸ਼ਨ ਕਰ ਰਹੇ ਹਾਂ, ਗੱਲਬਾਤ ਕਰ ਰਹੇ ਹਾਂ, ਤਾਂ ਦੁਨੀਆ ਨੂੰ ਪਤਾ ਲੱਗ ਰਿਹਾ। ਅਦਰਵਾਈਜ਼ ਇੰਨਾ ਕੁਝ ਤੁਹਾਡੇ 'ਚ ਭਰਿਆ ਪਿਆ, ਉਹਦੇ ਵਾਸਤੇ ਮੇਰੇ ਅਕੋਰਡਿੰਗਲੀ ਤੁਹਾਨੂੰ ਇੱਕ ਬੁੱਕ ਲਿਖਣੀ ਚਾਹੀਦੀ ਹੈ ਤਾਂ ਕਿ ਬੱਚਿਆਂ ਨੂੰ ਈਜ਼ੀ ਹੋ ਜਾਏ ਬੈਂਕਰਸ ਬਣਨਾ।
ਪੂਨਮ ਜੀ, ਤੁਸੀਂ ਕਿਤਾਬ ਦੀ ਗੱਲ ਕਰ ਰਹੇ ਹੋ? ਸਰ ਨੇ ਆਲਰੇਡੀ ਆਪਣੇ ਤਜਰਬੇ ਦੇ ਉੱਪਰ ਪੂਰੀ ਕਿਤਾਬ ਲਿਖੀ ਹੈ।
ਓ ਮਾਈ ਗॉड, I want
ਮੈਂ ਕਿਤਾਬ ਹੈਗੀ ਹੈ ਜੀ, ਰਾਈਟ ਪਰਸਨ in right place.
ਓ ਓਕੇ, ਇਹ Book ਮੈਂ ਉੱਥੇ ਦੇਖ ਵੀ ਰਹੀ ਸੀ। ਓਕੇ, ਇਹ ਅੱਛਾ, ਇਹ ਬੁੱਕ ਨੂੰ ਪੜ੍ਹ ਕੇ ਬੱਚਿਆਂ ਨੂੰ ਬਹੁਤ ਈਜ਼ੀ ਹੋ ਜਾਏਗਾ ਬੈਂਕਰ ਬਣਨਾ। ਪਲੀਜ਼ ਮੈਂ ਗੁਜ਼ਾਰਿਸ਼ ਕਰੂੰਗੀ ਕੈਮਰਾਮੈਨ ਨੂੰ ਕਿ ਇਸ ਬੁੱਕ ਨੂੰ ਜ਼ੂਮ ਕਰੋ ਤੇ ਜਿਹੜੇ ਬੱਚਿਆਂ ਨੇ ਬੈਂਕਰਸ ਬਣਨਾ ਹੈ ਔਰ ਉਹ ਈਜ਼ੀਲੀ ਬੈਂਕਰਸ ਬਣਨਾ ਚਾਹੁੰਦੇ ਨੇ, ਤਾਂ ਇਹ ਬੁੱਕ ਨੂੰ ਜ਼ਰੂਰ ਪੜ੍ਹਨ। ਜਿਵੇਂ ਕਿ ਮੈਂ ਤੁਹਾਨੂੰ ਕਿਹਾ ਕਿ ਚੈਲੰਜਸ ਦਾ ਸਾਹਮਣਾ ਹਰ ਇਨਸਾਨ ਨੂੰ ਕਰਨਾ ਪੈਂਦਾ ਹੈ, ਬਟ ਅਗਰ ਸਾਡੇ ਕੋਲ ਟੀਚਰਸ ਅੱਛੇ ਹੋਣਗੇ, ਅਗਰ ਸਾਨੂੰ ਕੋਈ ਸਮਝਾਉਣ ਵਾਲਾ ਸਹੀ ਤਰੀਕੇ ਨਾਲ ਮਿਲ ਜਾਂਦਾ ਹੈ, ਅਗਰ ਅਸੀਂ ਬੁੱਕ ਪੜ੍ਹ ਲੈਂਦੇ ਹਾਂ, ਤਾਂ ਸਾਡੇ ਚੈਲੰਜਸ ਵੀ ਈਜ਼ੀ ਗੋਇੰਗ ਹੋ ਜਾਣਗੇ। ਸਰ, ਤੁਹਾਡੇ ਤੋਂ ਬਹੁਤ ਸਿੱਖਣ ਨੂੰ ਮਿਲਿਆ, ਤੁਹਾਡੇ ਐਕਸਪੀਰੀਐਂਸਸ ਤੋਂ, ਤੁਹਾਡੀ ਇਹ ਜਿਹੜੇ ਸਵਾਲ ਜਵਾਬ ਹੈ, ਸਾਡੇ ਦਰਸ਼ਕਾਂ ਨੂੰ ਵੀ ਬਹੁਤ ਫਾਇਦਾ ਹੋਇਆ ਹੋਊਗਾ, ਇਹਨਾਂ ਤੁਹਾਡੇ ਤੋਂ ਕਾਫੀ ਸਿੱਖਿਆ ਹੋਊਗਾ। ਸਾਡੇ chardikla time tv ਤੋਂ ਵੱਲੋਂ ਤੇ ਮੇਰੇ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਸਰ ਆਪਣਾ ਇੰਨਾ ਕੀਮਤੀ ਟਾਈਮ ਕੱਢ ਕੇ ਸਾਡੇ ਦਰਸ਼ਕਾਂ ਦੇ ਰੂਬਰੂ ਹੋਏ ਹੋ ਤੇ Thank you sir, thank you very much.
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ madam.
ਔਰ chardikla time tv ਵੱਲੋਂ ਤੇ ਮੇਰੇ ਵੱਲੋਂ ਤੁਹਾਨੂੰ ਦੁਆਵਾਂ। I can say east or west, IPB is the best.
IPB is the best.